ਕਸਬਾ ਕਲਾਨੌਰ ਵਿਖੇ 4 ਤਰੀਕ ਨੂੰ ਇੱਕ ਪਿਓ ਵੱਲੋਂ ਆਪਣੇ ਦੋ ਮਾਸੂਮ ਬੱਚਿਆਂ ਦਾ ਕਤਲ ਕਰ ਦਿੱਤਾ ਗਿਆ ਸੀ। ਇਹਨਾਂ ਬੱਚਿਆਂ ਵਿੱਚ 6.5 ਸਾਲ ਦੀ ਧੀ ਜਸਪ੍ਰੀਤ ਕੌਰ ਅਤੇ 4.5 ਸਾਲ ਦਾ ਪੁੱਤ ਹਰਪ੍ਰੀਤ ਸਿੰਘ ਸ਼ਾਮਿਲ ਸੀ, ਜਿਨ੍ਹਾਂ ਨੂੰ ਜ਼ਹਿਰੀਲੀ ਦਵਾਈ ਦੇ ਕੇ ਮੌਤ ਦੇ ਘਾਟ ਉਤਾਰਨ ਤੋਂ ਬਾਅਦ ਉਹਨਾਂ ਦਾ ਪਿਓ ਫਰਾਰ ਹੋ ਗਿਆ ਸੀ। ਅੱਜ ਇਹਨਾਂ ਮਾਸੂਮ ਮ੍ਰਿਤਕ ਬੱਚਿਆਂ ਦੇ ਪਿਤਾ ਨੇ ਵੀ ਖੁਦਕੁਸ਼ੀ ਕਰ ਲਈ ਹੈ, ਜਿਸ ਦੀ ਲਾਸ਼ ਕਿਲਾ ਨਹਿਰ ਦੇ ਪਾਸੋਂ ਬਰਾਮਦ ਹੋਈ ਹੈ। ਇਸ ਮੌਕੇ ਕਲਾਨੌਰ ਦੇ ਐਸਐਚਓ ਦਿਲਪ੍ਰੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਲਾਸ਼ ਬਰਾਮਦ ਕਰਕੇ ਪੋਸਟਮਾਰਟਮ ਕਰਨ ਲਈ ਭੇਜ ਦਿੱਤੀ ਗਈ ਹੈ। ਉਹਨਾਂ ਦੱਸਿਆ ਕਿ ਫਿਲਹਾਲ ਇਹੋ ਕਿਹਾ ਜਾ ਸਕਦਾ ਹੈ ਕਿ ਬੱਚਿਆਂ ਨੂੰ ਉਸਨੇ ਜ਼ਹਿਰ ਦੇ ਕੇ ਮਾਰਿਆ ਸੀ, ਕਿਉਂਕਿ ਉਸਦੇ ਘਰ ਵਿੱਚੋਂ ਕੁਝ ਜ਼ਹਿਰੀਲੇ ਪਦਾਰਥ ਬਰਾਮਦ ਹੋਏ ਸਨ। ਫਿਰ ਵੀ ਇਸ ਬਾਰੇ ਪੱਕੇ ਤੌਰ ਤੇ ਬੱਚਿਆਂ ਦੀ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਕਿਹਾ ਜਾ ਸਕਦਾ ਹੈ ਕਿ ਉਸ ਵੱਲੋਂ ਬੱਚਿਆਂ ਨੂੰ ਕਿਵੇਂ ਮਾਰਿਆ ਗਿਆ। ਉਹਨਾਂ ਦੱਸਿਆ ਕਿ ਹਰਪਾਲ ਸਿੰਘ ਦੀ ਪਤਨੀ ਦੀ ਵੀ ਭਾਲ ਕੀਤੀ ਜਾ ਰਹੀ ਹੈ, ਉਸ ਨੂੰ ਵੀ ਲੱਭ ਕੇ ਸ਼ਾਮਿਲ ਤਫਤੀਸ਼ ਕੀਤਾ ਜਾਵੇਗਾ। Punjab Fateh News ਵੱਲੋਂ ਤੁਸੀਂ ਦੇਖ ਰਹੇ ਹੋ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਖਾਸ ਰਿਪੋਰਟ।
ਇੱਕ ਜੀ ਕਲਾਨੌਰ 'ਚ ਵਕੂਆ ਹੋਇਆ ਸੀ ਡਬਲ ਮਰਡਰ ਦਾ, ਜਿਹਦੇ ਵਿੱਚ ਦੋ ਛੋਟੇ ਬੱਚੇ ਜਿਨ੍ਹਾਂ ਦਾ ਨਾਮ ਜਸਪ੍ਰੀਤ ਤੇ ਹਰਪ੍ਰੀਤ, ਇਹਨਾਂ ਦਾ ਮਰਡਰ ਹੋਇਆ ਸੀ ਤੇ ਘਰ ਵਿੱਚ ਹੀ ਉਹਨਾਂ ਦੀ ਲਾਸ਼ਾਂ ਬਰਾਮਦ ਹੋਈਆਂ ਜੀ। ਤੇ ਉਹਦੇ ਵਿੱਚ ਸਾਡਾ ਜਿਹੜਾ ਮੇਨ ਸ਼ੱਕੀ ਦੋਸ਼ੀ ਸਾਨੂੰ ਲੱਗ ਰਿਹਾ ਸੀ, ਉਹ ਇਹਨਾਂ ਦਾ father Harpal Singh son of Makhan Singh ਸੀ। ਤੇ ਹਰਪਾਲ ਸਿੰਘ ਸਨ of Makhan Singh, ਸਾਨੂੰ ਖਦਸ਼ਾ ਸੀ ਕਿ ਇਹ ਸੁਸਾਈਡ ਕਰ ਲਏਗਾ ਤੇ ਇਹਦੀ ਜਿਹੜੀ ਜੁੱਤੀ ਤੇ ਇਹਦੀ ਉਹ ਵੀ ਨਹਿਰ ਪਾਸੋਂ ਬਰਾਮਦ ਹੋਈ ਸੀ ਤੇ ਹੁਣ ਇਹਦੀ ਜਿਹੜੀ ਲਾਸ਼ ਹੈ ਉਹ ਬਰਾਮਦ ਕੀਤੀ ਗਈ ਹੈ। ਲਾਲ ਕਿਲ੍ਹਾ ਥਾਣੇ ਦੇ ਪਾਸੋਂ ਇਹ ਬਰਾਮਦ ਕੀਤੀ ਗਈ ਹੈ ਤੇ 174 ਦੀ ਕਾਰਵਾਈ ਕਰਕੇ ਇਹਦੀ ਬਾਡੀ ਪੋਸਟਮਾਰਟਮ ਲਈ ਭੇਜ ਦਿੱਤੀ ਗਈ ਹੈ। ਤੇ ਜਿਹੜੀ ਵਜ੍ਹਾ ਰੰਜਿਸ਼ ਹਜੇ ਤੱਕ ਸਾਹਮਣੇ ਆਈ ਹੈ ਸਾਨੂੰ, ਉਹ ਇਹੀ ਹੈ ਕਿ ਇਹ ਥੋੜ੍ਹਾ ਮੈਂਟਲੀ ਡਿਸਟਰਬ ਚੱਲ ਰਿਹਾ ਸੀ, ਕਿਉਂਕਿ ਇਹਦੀ ਜਿਹੜੀ ਪਤਨੀ ਹੈ ਉਹ ਇਹਨੂੰ ਛੱਡ ਕੇ ਚੱਲ ਗਈ ਸੀ ਤੇ ਇਹ ਪ੍ਰਾਇਮਰੀ ਰੀਜ਼ਨ ਸੀ ਕਿ ਇਹਨੇ ਆਪਣੇ ਬੱਚਿਆਂ ਨੂੰ ਮਾਰ ਕੇ ਆਪਣੀ ਵੀ ਜੀਵਨ ਲੀਲਾ ਖਤਮ ਕਰਤੀ। ਬੱਚਿਆਂ ਨੂੰ ਜੀ ਹਜੇ ਤੱਕ ਜੋ ਤਫਤੀਸ਼ 'ਚ ਆਇਆ, ਉਹ ਇਹ ਆਇਆ ਕਿ ਇਹਨੇ ਸ਼ਾਇਦ ਜ਼ਹਿਰ ਦਿੱਤਾ ਬੱਚਿਆਂ ਨੂੰ, ਕਿਉਂਕਿ ਉੱਥੇ ਆਲ ਆਊਟ ਦੀ ਡੱਬੀਆਂ ਤੇ ਹੋਰ ਕਾਫੀ ਬਰਾਮਦਗੀ ਹੋਈ ਹੈ ਸਾਨੂੰ। ਬਟ ਹੁਣ ਪੁਖਤਾ ਤੌਰ ਤੇ ਆਪਾਂ ਪੋਸਟਮਾਰਟਮ ਤੋਂ ਬਾਅਦ ਹੀ ਦੱਸ ਸਕਦੇ ਹਾਂ। ਜਿਹੜੀ ਰਿਪੋਰਟ ਆਏਗੀ ਵਿਸਰਾ ਦੀ ਰਿਪੋਰਟ, ਉਸ ਤੋਂ ਬਾਅਦ ਫਿਰ ਕਨਫਰਮ ਕਰਾਂਗੇ। ਉਮੀਦ ਹੈ ਵਿਦਇਨ 2 ਵੀਕਸ, 2 ਹਫ਼ਤਿਆਂ ਦੇ ਵਿੱਚ ਵਿੱਚ ਰਿਪੋਰਟ ਆ ਜਾਣੀ ਚਾਹੀਦੀ ਹੈ। ਇਹਨਾਂ ਦੀ ਪਤਨੀ ਨੂੰ ਉਹਨਾਂ ਦੀ ਭਾਲ ਜਾਰੀ ਹੈ ਤੇ ਉਹਨਾਂ ਨੂੰ ਆਪਾਂ ਸ਼ਾਮਿਲ ਤਫਤੀਸ਼ ਕਰਾਂਗੇ।